ਨਵਾਂਸ਼ਹਿਰ ਸਿਟੀ ਦੇ DSP ਰਾਜਕੁਮਾਰ ਨੇ ਦੱਸਿਆ ਕਿ ਪਿੰਡ ਮੁਜ਼ੱਫਰਪੁਰ ਥਾਣਾ ਰਾਹੋਂ ਦੀਆਂ ਦੋ ਪਾਰਟੀਆਂ ਆਪਸੀ ਝਗੜਾ ਹੋਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਸਨ, ਜੋ ਕਿ ਅਲੱਗ-ਅਲੱਗ ਵਾਰਡਾਂ ਵਿੱਚ ਦਾਖਲ ਸਨ। ਰਾਤ ਨੂੰ ਦੋਨੋਂ ਧਿਰਾਂ ਦੇ ਕਥਿਤ ਦੋਸ਼ੀਆਂ ਵੱਲੋਂ ਆਪਸ ਵਿੱਚ ਗਾਲੀ ਗਲੋਚ ਅਤੇ ਝਗੜਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਹਸਪਤਾਲ ਦਾ ਮਾਹੌਲ ਕਾਫੀ ਖਰਾਬ ਹੋ ਗਿਆ। ਮਰੀਜ਼ ਅਤੇ ਡਾਕਟਰ ਸਟਾਫ ਕਾਫੀ ਪਰੇਸ਼ਾਨੀ ਵਿੱਚ ਪੈ ਗਏ। ਸੀਨੀਅਰ ਮੈਡੀਕਲ ਅਫਸਰ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਥਾਣਾ ਸਿਟੀ ਨਵਾਂਸ਼ਹਿਰ ਨੇ ਕਥਿਤ ਦੋਸ਼ੀਆਂ ਨੂੰ ਕਾਬੂ ਕਰਕੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ। DSP ਰਾਜਕੁਮਾਰ ਨੇ ਜਾਣਕਾਰੀ ਦੱਸਿਆ ਕਿ ਕਿਸੇ ਨੂੰ ਵੀ ਮਾਹੌਲ ਖਰਾਬ ਕਰਨ ਨਹੀਂ ਦਿੱਤਾ ਜਾਵੇਗਾ ਅਤੇ ਨਾ ਹੀ ਸਿਵਲ ਹਸਪਤਾਲ ਦੀ ਸੰਪਤੀ ਨੂੰ ਕੋਈ ਨੁਕਸਾਨ ਪਹੁੰਚਣ ਦਿੱਤਾ ਜਾਵੇਗਾ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਸ਼ਾਂਤੀ ਬਣਾ ਕੇ ਰੱਖਣ। ਇਸ ਮੌਕੇ SHO city Avtar Singh ਤੇ ਹੋਰ ਸਟਾਫ ਵੀ ਹਾਜ਼ਰ ਸੀ। ਆਓ ਦੇਖਦੇ ਹਾਂ DOABE DI AWAZ, ਪੱਤਰਕਾਰ ਚਰਨਜੀਤ ਸਿੰਘ ਸੋਨੂ ਦੀ ਵਿਸ਼ੇਸ਼ ਰਿਪੋਰਟ।
ਕੱਲ ਪਿੰਡ ਮੁਜ਼ੱਫਰਪੁਰ ਥਾਣਾ ਰਾਹੋਂ ਦੇ ਵਿੱਚ ਆਪਸ ਵਿੱਚ ਦੋ ਧਿਰਾਂ ਦਾ ਤਕਰਾਰ ਹੋ ਗਿਆ ਸੀ। ਉਹ ਤਕਰਾਰ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗੀਆਂ, ਜਿਹਦੇ ਸੰਬੰਧ ਵਿੱਚ ਉਹ ਸਿਵਲ ਹਸਪਤਾਲ ਨਵਾਂ ਸ਼ਹਿਰ 'ਚ ਇਲਾਜ ਲਈ ਆਏ ਸੀ। ਸੋ ਦੌਰਾਨੇ ਇਲਾਜ ਜਦੋਂ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕਿ ਟ੍ਰੀਟਮੈਂਟ ਵਾਰੀ-ਵਾਰੀ ਕਰਦੇ ਹਾਂ, ਤੇ ਇਸ ਦੌਰਾਨ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ। ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ, ਬਦਅਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅੰਸ ਹੋਈ। ਸੋ ਪੁਲਿਸ ਨੂੰ ਜਿੱਦਾਂ ਹੀ ਪਤਾ ਲੱਗਿਆ, SHO ਥਾਣਾ ਸਿਟੀ ਨਵਾਂਸ਼ਹਿਰ ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਜਿਹੜੇ ਇਹ ਹੜਦੁੰਗ ਕਰਨ ਵਾਲੇ ਸੀਗੇ, ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਅੱਜ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹ ਜਿਹੜਾ ਇਹਨਾਂ ਦਾ ਆਪਸੀ ਜਿਹੜਾ ਹਸਪੀਟਲ ਆਏ ਆ, ਉਹ ਲੜਾਈ ਝਗੜਾ ਕੀ ਕਾਰਨ?
ਆਪਸ ਵਿੱਚ ਇਹਨਾਂ ਦਾ ਛੋਟਾ ਮੋਟਾ ਉੱਥੇ ਕੋਈ ਘਰੇਲੂ ਕਾਰਨ ਸੀਗਾ, ਕੋਈ ਜਗ੍ਹਾ ਦੇ ਗੂੜੀ ਵਗੈਰਾ ਲਾਉਣ ਦੇ ਸੰਬੰਧ ਵਿੱਚ। ਸੋ ਉੱਥੇ ਇਹ ਝਗੜੇ ਸੀ, ਪਰ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦੁਬਾਰਾ ਆਪਸ ਵਿੱਚ ਝਗੜਾ ਕੀਤਾ। ਸੋ ਉਹ ਜਿਹੜਾ ਹੈਗਾ ਟੋਲਰੇਬਲ ਨਹੀਂ ਸੀਗਾ। ਸੋ ਉਹ 'ਤੇ ਤੁਰੰਤ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ। ਚਾਰ ਜਿਹੜੇ ਦੋਸ਼ੀ, ਦੋਨਾਂ ਧਿਰਾਂ ਦੇ ਦੋ ਦੋ ਦੋਸ਼ੀ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਿਸ ਧਾਰਾ ਦੇ ਵਿੱਚ ਇਹਨਾਂ ਦੇ ਮੁਕੱਦਮਾ ਦਰਜ ਹੋਇਆ?
ਇਹਨਾਂ ਦੇ ਖਿਲਾਫ ਜਿਹੜਾ 194(2), 324(3) ਔਰ 4 ਜਿਹੜਾ ਹੈਗਾ Punjab Protection of Medical Services, ਇਸ ਤਹਿਤ ਕਾਰਵਾਈ ਕੀਤੀ ਗਈ ਹੈ।
ਸਰ, ਹਸਪੀਟਲ ਦੀ ਪ੍ਰਾਪਰਟੀ ਜਾਂ ਕੈਬਿਨ ਦਾ ਵੀ ਕੋਈ ਨੁਕਸਾਨ ਹੋਇਆ?
ਹਾਂ, ਬਿਲਕੁਲ, ਉੱਥੇ ਜਿਹੜਾ ਕੈਬਨ ਵਗੈਰਾ ਸੀਗੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਉਹਦੇ ਲਈ 427 ਦਾ ਜਿਹੜਾ ਸੈਕਸ਼ਨ ਸੀਗਾ, 324 ਲਾਇਆ ਗਿਆ।
ਕਿਸੇ ਡਾਕਟਰ ਦੇ ਸਰ ਕੋਈ ਸੱਟ ਚੋਟ ਲੱਗੀ?
ਨਹੀਂ, ਕਿਸੇ ਡਾਕਟਰ ਤੇ ਵੈਸੇ ਕੋਈ ਹਮਲਾ ਨਹੀਂ ਹੋਇਆ, ਕਿਸੇ ਦੇ ਸੱਟ ਚੋਟ ਨਹੀਂ ਹੈ, ਲੇਕਿਨ ਮਾਹੌਲ ਜਿਹੜਾ ਪਬਲਿਕ ਪਲੇਸ ਦਾ ਸੀਗਾ, ਹਸਪਤਾਲ ਦਾ ਸੀਗਾ, ਉਹ ਖਰਾਬ ਕਰਨ ਦੀ ਇਹਨਾਂ ਨੇ ਕੀਤੀ ਹੈ। ਸੋ ਇਸ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ।
ਸਰ, ਹਸਪਤਾਲ 'ਚ ਸੁਰੱਖਿਆ ਬਣੀ ਰਵੇ, ਉਹਦੇ ਲਈ ਕੋਈ ਯੋਜਨਾ ਜਾਂ ਕੋਈ
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਇਹੀ ਸੰਦੇਸ਼ ਹੈ, ਜਿਹੜਾ ਹਸਪਤਾਲ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਪੁਲਿਸ ਸਖਤੀ ਨਾਲ ਨਿਪਟੂਗੀ। ਸੋ ਮੇਰੀ ਅਪੀਲ ਹੈ ਸਭ ਨੂੰ, ਇਲਾਜ ਲਈ ਆਓ, ਇਲਾਜ ਲਈ ਲੋਕ ਉੱਥੇ ਦਾਖਲ ਹੁੰਦੇ ਆ। ਸੋ ਹਸਪਤਾਲ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕੋਈ ਇਨਕਨਵੀਨੀਅੰਸ ਕ੍ਰੀਏਟ ਨਹੀਂ ਕਰਨੀ ਚਾਹੀਦੀ। ਅਗਰ ਕੋਈ ਕਰੇਗਾ ਤਾਂ ਇਸੇ ਤਰ੍ਹਾਂ ਸਖਤੀ ਨਾਲ ਪੁਲਿਸ ਪੇਸ਼ ਆਏਗੀ।